ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਇੱਕ ਖਾਸ ਇਨਗਰੀਡੀਐਂਟ ਦੀ ਗੱਲ ਕਰਾਂਗੇ, ਇੱਕ ਨੁਸਖੇ ਬਾਰੇ ਜਾਣਾਂਗੇ ਜਿਹੜਾ ਤੁਹਾਨੂੰ ਬੜੀ ਆਸਾਨੀ ਨਾਲ ਤੁਹਾਡੀ ਰਸੋਈ ਚੋਂ ਮਿਲ ਜੂਗਾ ਤੇ ਜੇ ਅਸੀਂ ਇਸ ਨੁਸਖੇ ਦਾ ਸੇਵਨ ਕਰਦੇ ਹਾਂ ਤਾਂ ਸਾਡਾ ਮੋਟਾਪਾ ਬੜੀ ਜਲਦੀ ਘਟਦਾ ਏ, ਸਾਡਾ ਡਾਈਜੈਸਟਿਵ ਸਿਸਟਮ ਵਧੀਆ ਹੁੰਦਾ। ਸੋ ਉਹ ਨੁਸਖਾ, ਉਹ ਜੜੀ ਬੂਟੀ ਕਹਿ ਲਓ, ਹੈਗੀ ਆ ਸੌਂਫ। ਸੋ ਸੌਂਫ ਨੂੰ ਵਰਤਣਾ ਕਿਵੇਂ ਆ, ਉਹ ਨੁਸਖਾ ਤਿਆਰ ਕਿਵੇਂ ਕਰਨਾ ਏ, ਇਹਦਾ ਸੇਵਨ ਕਿਵੇਂ ਕਰਨਾ ਏ, ਕਿਹੜਾ ਸਹੀ ਸਮਾਂ ਏ, ਸੋ ਇਹਨਾਂ ਸਾਰੀਆਂ ਗੱਲਾਂ ਬਾਰੇ ਜਾਣਦੇ ਹਾਂ। ਸੋ ਦੋਸਤੋ, ਇੱਕ ਰਿਕੁਐਸਟ ਛੋਟੀ ਜਿਹੀ ਵੀ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਵੀਡੀਓਜ਼ ਬਣਾਉਣੀਆਂ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਸਾਰੀ ਜਾਣਕਾਰੀ ਜਲਦ ਤੋਂ ਜਲਦ ਪਹੁੰਚੇ। ਸੋ ਆਓ ਸਾਥੀਓ, ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਇਹ ਨੁਸਖਾ ਤਿਆਰ ਕਿਵੇਂ ਕਰਨਾ। ਉਸ ਤੋਂ ਪਹਿਲਾਂ ਅਸੀਂ ਜਾਣ ਲੈਂਦੇ ਹਾਂ ਵੀ ਮੋਟਾਪਾ ਆਉਂਦਾ ਕਿਉਂ ਆ, ਉਹਦੇ ਕੀ ਮੇਨ ਵੱਡੇ ਕਾਰਨ ਰਹਿੰਦੇ ਆ। ਸੋ ਇਹ ਵੀ ਇੱਕ ਬਹੁਤ, ਜੇ ਸਾਨੂੰ ਪਤਾ ਲੱਗ ਜਾਣ ਕਾਰਨ ਤਾਂ ਅਸੀਂ ਬੜੀ ਜਲਦੀ ਜਿਹੜਾ ਮੋਟਾਪੇ ਨੂੰ ਘਟਾ ਸਕਦੇ ਹਾਂ। ਸਾਥੀਓ, ਜੇ ਪਹਿਲਾ ਕਾਰਨ ਵੇਖੀਏ ਤਾਂ ਵੱਧਦੀ ਉਮਰ ਦੇ ਵਿੱਚ ਜਿਹੜਾ ਸਾਡਾ ਮੈਟਾਬੋਲਿਜ਼ਮ ਆ ਉਹ ਸਲੋ ਹੋ ਜਾਂਦਾ ਹੈ। ਮੈਂ ਤੁਹਾਨੂੰ ਸਰਲ ਭਾਸ਼ਾ 'ਚ ਦੱਸ ਦਿੰਦਾ, ਮੈਟਾਬੋਲਿਜ਼ਮ ਹੁੰਦਾ ਜੋ ਵੀ ਅਸੀਂ ਖਾਂਦੇ ਪੀਂਦੇ ਹਾਂ, ਜਿਹੜੀਆਂ ਕੈਲਰੀਜ਼ ਲਈਆਂ ਏ, ਉਹਨਾਂ ਨੂੰ ਬਾਲਣ ਦੀ ਜਿਹੜੀ ਸਾਰੀ ਪ੍ਰੋਸੈਸ ਆ ਉਹਨੂੰ ਮੈਟਾਬੋਲਿਜ਼ਮ ਕਹਿੰਦੇ ਆ। ਸੋ ਜਦੋਂ ਉਮਰ ਵੱਧਦੀ ਆ ਤਾਂ ਮੈਟਾਬੋਲਿਜ਼ਮ ਸਲੋ ਹੁੰਦਾ ਏ, ਤਾਂ ਇਹ ਜਿਹੜਾ ਕੈਲਰੀਜ਼ ਸਾਡਾ ਸਰੀਰ ਘੱਟ ਬਰਨ ਕਰ ਪਾਉਂਦਾ ਏ, ਬਾਲ ਪਾਉਂਦਾ, ਤੇ ਉਹ ਸਾਰਾ ਜਿਹੜਾ ਵੀ ਅਸੀਂ ਖਾਧਾ ਪੀਤਾ ਏ ਉਹ ਚਰਬੀ ਦੇ ਰੂਪ 'ਚ ਸਾਡੇ ਸਰੀਰ 'ਚ ਜੰਮਣਾ ਸ਼ੁਰੂ ਹੋ ਜਾਂਦਾ। ਖਾਸ ਕਰ ਸਾਡਾ ਪੇਟ ਵੀ ਬਾਹਰ ਨੂੰ ਆਉਣਾ ਸ਼ੁਰੂ ਹੋ ਜਾਂਦਾ। ਸੋ ਪਹਿਲਾ ਕਾਰਨ ਹੋ ਗਿਆ ਮੈਟਾਬੋਲਿਜ਼ਮ ਦਾ ਸਲੋ ਹੋਣਾ। ਸਾਥੀਓ, ਦੂਜਾ ਕਾਰਨ ਹੈਗਾ ਏ ਸਾਡੇ ਸਟਾਈਟੀ ਸਿਗਨਲ ਦਾ ਵੀਕ ਹੋ ਜਾਣਾ, ਕਮਜ਼ੋਰ ਹੋ ਜਾਣਾ। ਸੋ ਸਟਾਈਟੀ ਸਿਗਨਲ ਹੁੰਦਾ ਕੀ, ਉਸ ਬਾਰੇ ਦੱਸਦਾ ਮੈਂ ਤੁਹਾਨੂੰ। ਜਦੋਂ ਆਪਾਂ ਖਾਣਾ ਖਾਂਦੇ ਹਾਂ ਤਾਂ ਇੱਕ ਜਿਹੜਾ ਸਾਡੇ ਮਿਹਦੇ ਤੋਂ ਸਿਗਨਲ ਜਾਂਦਾ ਏ ਸਾਡੇ ਬ੍ਰੇਨ ਤੱਕ, ਉਹ ਘੱਟੋ ਘੱਟ ਅੱਧੇ ਘੰਟੇ 'ਚ ਪਹੁੰਚਦਾ ਏ। ਸੋ ਉਹ ਦੱਸਦਾ ਏ, ਬ੍ਰੇਨ ਨੂੰ ਮੈਸੇਜ ਦਿੰਦਾ ਏ ਵੀ ਮਿਹਦਾ ਭਰ ਚੁੱਕਾ ਏ, ਹੋਰ ਨਾ ਖਾਓ। ਪਰ ਅਸੀਂ ਖਾਣਾ ਬਹੁਤ ਜਲਦੀ ਖਾਂਦੇ ਹਾਂ, ਉਹ ਸਟਾਈਟੀ ਸਿਗਨਲ ਵੈਸੇ ਵੀ ਵੀਕ ਹੋ ਜਾਂਦਾ ਵੱਧਦੀ ਉਮਰ 'ਚ, ਤੇ ਅਸੀਂ ਜਲਦੀ ਜਲਦੀ ਖਾ ਲੈਂਦੇ, ਪੇਟ ਜ਼ਿਆਦਾ ਭਰ ਜਾਂਦਾ ਏ, ਓਵਰ ਈਟਿੰਗ ਕਰ ਲੈਂਦੇ ਹਾਂ। ਸੋ ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਮੋਟਾਪਾ ਆਉਣ ਦਾ। ਬਾਕੀ ਸਾਥੀਓ, ਅਸੀਂ ਕੈਲਰੀਜ਼ ਜਿੰਨੀ ਸਾਨੂੰ ਲੋੜ ਆ, ਮੰਨ ਲਓ 3, 2 ਦੀ ਲੋੜ ਅਸੀਂ 3 ਖਾ ਜਾਂਦੇ, ਇਹ ਵੀ ਇੱਕ ਬਹੁਤ ਵੱਡਾ ਕਾਰਨ ਆ। ਜੇ 2 ਰੋਟੀਆਂ ਦੀ ਲੋੜ ਅਸੀਂ 3 ਖਾ ਜਾਂਦੇ ਹਾਂ, ਸੋ ਇਹ ਵੀ ਮੋਟਾਪਾ ਲਿਆਉਂਦੀ ਹੈ ਚੀਜ਼। ਇਹਦੇ ਨਾਲ ਨਾਲ ਜੈਨੇਟਿਕ ਮੇਕਅਪ ਵੀ, ਕਈ ਲੋਕਾਂ ਦੇ ਜੇ ਪਿਓ ਦਾਦਿਆਂ ਦੇ ਪੇਟ ਬਾਹਰ ਨੂੰ ਆ ਤਾਂ ਉਹਨਾਂ ਦੇ ਵੀ ਬਾਹਰ ਨੂੰ ਆਉਣਗੇ ਜੇ ਉਹ ਆਪਦੀ ਸਿਹਤ ਦਾ ਨਾ ਧਿਆਨ ਰੱਖਣਗੇ, ਇਹ ਵੀ ਇੱਕ ਬਹੁਤ ਵੱਡਾ ਕਾਰਨ ਆ।
ਸੋ ਇਹ ਤਾਂ ਸੀਗੇ ਮੁੱਢਲੇ ਮੇਨ ਮੇਨ ਕਾਰਨ ਜਿਨ੍ਹਾਂ ਨਾਲ ਮੋਟਾਪਾ ਆਉਂਦਾ। ਸੋ ਆਓ ਹੁਣ ਜਾਣਦੇ ਵੀ ਇਹ ਜਿਹੜਾ ਨੁਸਖਾ ਤਿਆਰ ਕਰਨਾ ਹੈ ਸੌਂਫ ਵਾਲਾ, ਇਹ ਸਾਨੂੰ ਕਿਵੇਂ ਸਹਾਇਤਾ ਕਰਦਾ ਹੈ ਮੋਟਾਪਾ ਘੱਟ ਕਰਨ 'ਚ ਤੇ ਇਹਨੂੰ ਵਰਤਣਾ ਕਿਵੇਂ ਆ। ਸਾਥੀਓ, ਸੌਂਫ ਸਾਡੇ ਮੈਟਾਬੋਲਿਜ਼ਮ ਨੂੰ ਇਨਹਾਂਸ ਕਰਦੀ ਆ, ਵਧਾਉਂਦੀ ਆ। ਜੋ ਮੈਂ ਤੁਹਾਨੂੰ ਵੀਡੀਓ ਦੇ ਪਿੱਛੇ ਦੱਸ ਕੇ ਹਟਿਆ ਹੁਣੇ ਕਿ ਵੱਧਦੀ ਉਮਰ 'ਚ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਸਲੋ ਹੋ ਜਾਂਦਾ। ਸੋ ਸੌਂਫ 'ਚ ਅਜਿਹਾ ਗੁਣ ਆ ਵੀ ਇਹ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦਿੰਦੀ ਆ। ਤਾਂ ਜੋ ਵੀ ਅਸੀਂ ਖਾਂਦੇ ਪੀਂਦੇ ਆ, ਸਾਡਾ ਸਰੀਰ ਉਹ ਕੈਲਰੀਜ਼ ਨੂੰ ਬੜੀ ਜਲਦੀ ਬਾਲਦਾ ਏ ਮੈਟਾਬੋਲਿਜ਼ਮ ਫਾਸਟ ਹੋਣ ਕਰਕੇ, ਤੇ ਉਹ ਵਾਧੂ ਚਰਬੀ ਦੇ ਰੂਪ 'ਚ ਨਹੀਂ ਸਾਡੇ ਸਰੀਰ 'ਚ ਜਮ੍ਹਾਂ ਹੁੰਦਾ ਏ। ਇਹਦੇ ਨਾਲ ਨਾਲ ਸੌਂਫ ਦੇ ਵਿੱਚ ਅਸੈਂਸ਼ੀਅਲ ਆਇਲਸ, ਕੁਝ ਤੇਲ ਅਜਿਹੇ ਕੁਦਰਤੀ ਵਧੀਆ ਤੇਲ ਪਾਏ ਜਾਂਦੇ ਆ ਜਿਹੜੇ ਸਾਡੇ ਡਾਈਜੈਸਟਿਵ ਐਂਜ਼ਾਈਮ ਆ ਜਿਹੜੇ ਉਹਨਾਂ ਨੂੰ ਸਕਰੀਟ ਕਰਾਉਂਦੇ ਆ, ਜਿਹਦੇ ਕਰਕੇ ਸਾਡਾ ਜਿਹੜਾ ਭੋਜਨ ਆ ਬੜੀ ਜਲਦੀ ਹਜਮ ਹੁੰਦਾ ਏ, ਡਾਈਜੈਸਟ ਹੁੰਦਾ ਏ। ਸੋ ਡਾਈਜੈਸਟਿਵ ਸਿਸਟਮ ਨੂੰ ਵੀ ਇਹ ਵਧੀਆ ਬਣਾਉਂਦੇ ਆ, ਜਿਹਦੇ ਕਰਕੇ ਸਾਨੂੰ ਸਾਰੇ ਪੌਸ਼ਟਿਕ ਤੱਤ ਜਿਹੜੇ ਭੋਜਨ ਚੋਂ ਮਿਲਦੇ ਆ ਤੇ ਜਿਹੜੇ ਹਾਨੀਕਾਰਕ ਪਦਾਰਥ ਆ, ਟੌਕਸਨਸ ਆ, ਉਹ ਬਾਹਰ ਨਿਕਲ ਜਾਂਦੇ ਆ। ਸੋ ਇਹ ਵੀ ਇੱਕ ਸੌਂਫ ਦੇ ਵਿੱਚ ਗੁਣ ਆ। ਤੇ ਸਾਥੀਓ, ਸੌਂਫ ਜਿਹੜੀ ਸਾਡੇ ਸਟਾਈਟਿਸ ਸਿਗਨਲ ਨੂੰ ਵੀ ਠੀਕ ਕਰਦੀ ਆ। ਸੋ ਜਿਹਦੇ ਕਰਕੇ ਇਹ ਸਾਡਾ ਪੇਟ ਸਾਨੂੰ ਦੱਸਦੀ ਆ ਵੀ ਪੇਟ ਭਰ ਚੁੱਕਾ ਏ। ਇਹ ਜਿਹੜਾ ਸਿਗਨਲ ਆ ਬੜੀ ਜਲਦੀ ਬ੍ਰੇਨ ਤੱਕ ਜਾਂਦਾ ਏ। ਸੋ ਇਹ ਸਾਡੀ ਐਪੀਟਾਈਟ ਨੂੰ ਵੀ ਸਪਰੈਸ ਕਰਦੀ ਆ, ਸਾਨੂੰ ਭੁੱਖ ਓਨੀ ਨਹੀਂ ਲੱਗਦੀ। ਸੋ ਜਿਹਦੇ ਕਰਕੇ ਅਸੀਂ ਓਵਰ ਈਟਿੰਗ ਤੋਂ ਬਚੇ ਰਹਿੰਦੇ ਆ। ਸੋ ਸਾਡਾ ਪੇਟ ਭਰਨ 'ਚ ਵੀ ਕਹਿ ਲਓ ਵੀ ਇੱਕ ਸਾਨੂੰ ਫੀਲਿੰਗ ਦਿੰਦੀ ਆ ਫੁੱਲਨੈਸ ਦੀ, ਜਿਹਦੇ ਨਾਲ ਸਾਨੂੰ ਲੱਗਦਾ ਵੀ ਸਾਡਾ ਪੇਟ ਭਰ ਚੁੱਕਾ, ਅਸੀਂ ਓਵਰ ਈਟਿੰਗ ਨਹੀਂ ਕਰਦੇ। ਸੋ ਇੱਕ ਇਹ ਵੀ ਬੜਾ ਵਧੀਆ ਸੌਂਫ 'ਚ ਗੁਣ ਆ ਜਿਹੜਾ ਕਿ ਸਾਨੂੰ ਮੋਟਾਪੇ ਤੋਂ ਬਚਾਉਂਦਾ ਏ। ਸੋ ਸਾਥੀਓ, ਆਓ ਹੁਣ ਜਾਣਦੇ ਹਾਂ ਵੀ ਸੌਂਫ ਦਾ ਜਿਹੜਾ ਇਹ ਨੁਸਖਾ, ਇਹਨੂੰ ਤਿਆਰ ਕਿਵੇਂ ਕਰਨਾ। ਦੋਸਤੋ, ਅਸੀਂ ਇਹਨੂੰ ਚਾਹ 'ਚ ਵੀ ਮਿਲਾ ਕੇ ਪੀ ਸਕਦੇ ਹਾਂ। ਸੋ ਪਹਿਲਾਂ ਤੁਸੀਂ ਪਾਣੀ ਨੂੰ ਉਬਾਲ ਲਓ, ਜਦੋਂ ਪਾਣੀ ਉਬਲਣ ਲੱਗ ਜੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਚਮਚਾ ਸੌਂਫ ਦਾ ਮਿਲਾ ਲਓ। ਘੱਟੋ ਘੱਟ 2 ਮਿੰਟ ਤੱਕ ਇਹਨੂੰ ਮੱਧਮ ਅੱਗ 'ਤੇ ਇਹਨੂੰ ਉਬਾਲੋ ਸੌਂਫ ਨੂੰ, ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਚਾਹ ਪੱਤੀ ਪਾਉਂਦੇ ਆ, ਚੀਨੀ ਪਾਉਂਦੇ ਆ, ਦੁੱਧ ਪਾਉਂਦੇ ਆ, ਉਸ ਤਰ੍ਹਾਂ ਬਣਾ ਕੇ ਇਹਦਾ ਸੇਵਨ ਕਰ ਸਕਦੇ ਆ। ਤੇ ਜੇ ਤੁਸੀਂ ਮੋਟਾਪਾ ਘੱਟ ਕਰਨ ਵਾਸਤੇ ਇਹਦਾ ਸੇਵਨ ਕਰ ਰਹੇ ਆ ਤਾਂ ਇਹ ਧਿਆਨ ਰੱਖੋ ਵੀ ਇਹਦੇ ਵਿੱਚ ਜਿਹੜੀ ਖੰਡ ਪਾਉਣੀ ਆ ਉਹ ਘੱਟ ਤੋਂ ਘੱਟ ਉਹਦਾ ਪ੍ਰਯੋਗ ਕਰੋ, ਕਿਉਂਕਿ ਜਿਹੜਾ ਮਿੱਠਾ ਏ ਉਹ ਇੱਕ ਬਹੁਤ ਵੱਡਾ ਕਾਰਨ ਆ ਸਾਡੇ ਮੋਟਾਪਾ ਆਉਣ ਦਾ। ਇਹਦੇ ਨਾਲ ਨਾਲ ਸਾਥੀਓ, ਇੱਕ ਗੁਣ ਆਪਣਾ ਦੱਸਣ ਵਾਲਾ ਤੁਹਾਨੂੰ ਰਹਿ ਗਿਆ, ਸੌਂਫ ਦੇ ਵਿੱਚ ਡਾਈਯੂਰੇਟਿਕ ਪ੍ਰੋਪਰਟੀਜ਼ ਵੀ ਹੁੰਦੀਆਂ ਏ। ਸੋ ਇਹ ਸਾਨੂੰ ਪਿਸ਼ਾਬ ਜ਼ਿਆਦਾ ਲਿਆਉਂਦੀ ਆ, ਪਾਣੀ ਦੀ ਜਿਹੜੀ ਰਿਟੈਂਸ਼ਨ ਆ, ਪਾਣੀ ਕਹਿ ਲਓ ਵੀ ਸਰੀਰ 'ਚ ਸਾਡੇ ਜਮ੍ਹਾਂ ਨਹੀਂ ਹੁੰਦਾ, ਕਿਉਂਕਿ ਸਰੀਰ 'ਚ ਪਾਣੀ ਜਮ੍ਹਾਂ ਹੋਣਾ ਵੀ ਇੱਕ ਬਹੁਤ ਵੱਡਾ ਕਾਰਨ ਆ ਮੋਟਾਪਾ ਆਉਣ ਦਾ, ਵਾਟਰ ਰਿਟੈਂਸ਼ਨ। ਸੋ ਜਦੋਂ ਅਸੀਂ ਸੌਂਫ ਦਾ ਨੁਸਖਾ ਹੀ ਲਵਾਂਗੇ, ਇਹਦੇ ਨਾਲ ਸਾਨੂੰ ਜਿਹੜਾ ਸਾਡੇ ਸਰੀਰ 'ਚੋਂ ਵਾਧੂ ਪਾਣੀ ਉਹ ਬਾਹਰ ਨਿਕਲਦਾ ਏ, ਸੋਜਾਂ ਘਟਦੀਆਂ ਏ, ਮੋਟਾਪਾ ਘੱਟ ਹੁੰਦਾ।
ਸੋ ਤੁਸੀਂ ਚਾਹ ਨਾਲ ਵੀ ਇਹਦਾ ਸੇਵਨ ਕਰ ਸਕਦੇ ਆ। ਜਿਨ੍ਹਾਂ ਲੋਕਾਂ ਨੂੰ ਦੁੱਧ ਨਹੀਂ ਪਚਦਾ, ਉਹਨਾਂ ਲਈ ਵੀ ਬਹੁਤ ਵਧੀਆ। ਸੋ ਜੇ ਤੁਸੀਂ ਸੌਂਫ ਨੂੰ ਦੁੱਧ ਦੇ ਵਿੱਚ ਉਬਾਲ ਕੇ ਪੀਓਗੇ ਤਾਂ ਇਹਦੇ ਨਾਲ ਤੁਹਾਡੇ ਦੁੱਧ ਵੀ ਬੜੀ ਜਲਦੀ ਪਚੂਗਾ, ਤੁਹਾਡਾ ਜਿਹੜਾ ਡਾਈਜੈਸਟਿਵ ਸਿਸਟਮ ਆ ਉਹ ਇੰਪਰੂਵ ਹੋਊਗਾ, ਵਧੀਆ ਹੋਊਗਾ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਦੁੱਧ ਪੀਣ 'ਚ ਵੀ। ਤੇ ਦੁੱਧ 'ਚ ਕੈਲਸ਼ੀਅਮ ਵੀ ਹੁੰਦਾ, ਹੋਰ ਵੀ ਪੌਸ਼ਟਿਕ ਤੱਤ ਜਿਹੜੇ ਤੁਹਾਨੂੰ ਮਿਲ ਜਾਂਦੇ, ਤੁਹਾਨੂੰ ਕਹਿ ਲਓ ਵੀ ਫਾਇਦਾ ਵੱਧ ਹੀ ਮਿਲੂਗਾ। ਤੇ ਜੇ ਤੁਸੀਂ ਹੋਰ ਵਧੀਆ, ਇਹ 'ਚ ਛੋਟਾ ਜਿਹਾ ਅਦਰਕ ਦਾ ਟੁਕੜਾ ਤੇ 2-3 ਇਲਾਇਚੀਆਂ ਪਾ ਲਓ, ਇਹਦੇ ਨਾਲ ਤੁਹਾਡੇ ਜਿਹੜੇ ਗੁਣ ਆ ਚਾਹ ਦੇ ਜਾਂ ਦੁੱਧ ਦੇ ਹੋਰ ਵੱਧ ਹੋ ਜਾਂਦੇ ਆ। ਤੇ ਸਾਥੀਓ, ਜਿਹੜੇ ਲੋਕ ਚਾਹ ਨਹੀਂ ਪੀਂਦੇ ਜਾਂ ਦੁੱਧ ਵੀ ਨਹੀਂ ਪੀਂਦੇ, ਉਹ ਸੌਂਫ ਨੂੰ ਸਿੱਧਾ ਪਾਣੀ 'ਚ ਉਬਾਲ ਕੇ ਇਹਦਾ ਸੇਵਨ ਕਰ ਸਕਦੇ ਆ। ਸੋ ਜਿਨ੍ਹਾਂ ਲੋਕਾਂ ਨੇ ਮੋਟਾਪਾ ਘੱਟ ਕਰਨਾ ਹੈ, ਇਹ ਉਹਨਾਂ ਵਾਸਤੇ ਬਹੁਤ ਵਧੀਆ ਹੈ। ਸੌਂਫ ਦੇ ਪਾਣੀ ਦਾ ਇਸਤੇਮਾਲ ਕਰੋ ਸਵੇਰੇ ਤੇ ਸ਼ਾਮ। ਅਸੀਂ ਸੌਂਫ ਵਾਲੀ ਚਾਹ ਦਾ ਸਵੇਰੇ ਵੀ ਇਸਤੇਮਾਲ ਕਰ ਸਕਦੇ ਹਾਂ, ਸ਼ਾਮ ਨੂੰ ਵੀ। ਘੱਟੋ ਘੱਟ 2 ਟਾਈਮ ਜੇ ਤੁਸੀਂ ਸੌਂਫ ਦਾ ਚਾਹ ਜਾਂ ਦੁੱਧ ਜਾਂ ਪਾਣੀ ਇਸਤੇਮਾਲ ਕਰੋਗੇ ਤਾਂ ਇਹਦੇ ਨਾਲ ਤੁਹਾਨੂੰ ਮੋਟਾਪਾ ਘੱਟ ਕਰਨ 'ਚ ਬਹੁਤ ਸਹਾਇਤਾ ਮਿਲੂਗੀ। ਸਾਥੀਓ, ਹੋਰ ਬਾਕੀ ਜਿਹੜੀਆਂ ਬਾਹਰ ਦੀਆਂ ਤਲੀਆਂ ਚੀਜ਼ਾਂ, ਉਹਨਾਂ ਨੂੰ ਬਿਲਕੁਲ ਬੰਦ ਕਰ ਦਿਓ, ਕਿਉਂਕਿ ਇਹਨਾਂ ਦੇ ਵਿੱਚ ਟਰਾਂਸ ਫੈਟ ਹੁੰਦਾ ਏ, ਸੈਚੂਰੇਟਡ ਫੈਟ ਜ਼ਿਆਦਾ ਹੁੰਦਾ ਏ। ਟਰਾਂਸ ਫੈਟ ਖਤਰਨਾਕ ਫੈਟ ਆ। ਜਦੋਂ ਅਸੀਂ ਤੇਲ ਨੂੰ ਵਾਰ-ਵਾਰ ਉਬਾਲਦੇ ਹਾਂ, ਇੱਕੋ ਤੇਲ ਦੇ ਵਿੱਚ ਅਸੀਂ ਪਕੌੜੇ ਕਹਿ ਲਓ, ਸਮੋਸੇ ਕਹਿ ਲਓ ਬਣਾਉਂਦੇ ਹਾਂ, ਤਾਂ ਉਹ ਤੇਲ ਦੇ ਵਿੱਚ ਜਿਹੜਾ ਟਰਾਂਸ ਫੈਟ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਏ, ਜਿਹੜਾ ਕਿ ਬਹੁਤ ਖਤਰਨਾਕ ਆ ਸਾਡੇ ਸਰੀਰ ਵਾਸਤੇ, ਬੜਾ ਹਾਨੀਕਾਰਕ ਆ। ਸੋ ਬਾਹਰ ਦੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ ਜੇ ਤੁਸੀਂ ਮੋਟਾਪਾ ਘੱਟ ਕਰਨਾ ਚਾਹੁੰਦੇ ਆ। ਬਾਕੀ ਸੈਰ ਕਰੋ, ਕਿਉਂਕਿ ਸਟ੍ਰੈਸ ਵੀ ਬਹੁਤ ਵੱਡਾ ਕਾਰਨ ਆ ਮੋਟਾਪਾ ਆਉਣ ਦਾ। ਜਦੋਂ ਅਸੀਂ ਦਿਮਾਗੀ ਬੋਝ ਲੈਂਦੇ ਹਾਂ ਤਾਂ ਕੋਰਟੀਸੋਲ ਨਾਂ ਦਾ ਜਿਹੜਾ ਹਾਰਮੋਨ ਉਹ ਬਣਨਾ ਸ਼ੁਰੂ ਹੋ ਜਾਂਦਾ ਸਾਡੇ ਸਰੀਰ 'ਚ। ਸੋ ਜਿਵੇਂ ਜਿਵੇਂ ਕੋਰਟੀਸੋਲ ਵੱਧਦਾ ਏ, ਉਵੇਂ ਉਵੇਂ ਮੋਟਾਪਾ ਵੀ ਵੱਧਦਾ ਏ। ਸੋ ਜਦੋਂ ਅਸੀਂ ਸੈਰ ਕਰਾਂਗੇ ਤਾਂ ਇਹ ਕੋਰਟੀਸੋਲ ਦਾ ਜਿਹੜਾ ਬਣਨਾ ਏ ਉਹ ਘੱਟ ਹੁੰਦਾ, ਸਰੀਰ 'ਚ ਹੇਠਾਂ ਜਾਂਦਾ ਏ ਤੇ ਸਾਡੇ ਸਟ੍ਰੈਸ ਲੈਵਲ ਵੀ ਹੇਠਾਂ ਆਉਂਦੇ ਆ। ਸੋ ਸੈਰ ਵੀ ਬੜੀ ਜ਼ਰੂਰੀ ਆ ਜੇ ਤੁਸੀਂ ਆਪਦੇ ਮੋਟਾਪੇ ਨੂੰ ਘਟਾਉਣਾ ਚਾਹੁੰਦੇ। ਸੈਰ ਦਾ ਇੱਕ ਹੋਰ ਫਾਇਦਾ ਹੁੰਦਾ, ਮੈਂ ਵੀਡੀਓ ਦੇ ਸ਼ੁਰੂਆਤ 'ਚ ਤੁਹਾਨੂੰ ਦੱਸਿਆ ਵੀ ਜਿਹੜੇ ਜੀਨਸ ਹੁੰਦੇ ਆ ਕਈ ਮੋਟਾਪਾ ਪੈਦਾ ਕਰਨ ਵਾਲੇ, ਸੈਰ ਜੇ ਅਸੀਂ ਕਰਦੇ ਹਾਂ ਤਾਂ ਇਹਨਾਂ ਜੀਨਸ ਦਾ ਇਫੈਕਟ ਆ ਜਿਹੜਾ ਸਾਡੀ ਬਾਡੀ ਤੇ ਉਹ ਘਟਦਾ ਏ। ਸੋ ਮੋਟਾਪਾ ਪੈਦਾ ਕਰਨ ਵਾਲੇ ਜੀਨਸ ਕਮਜ਼ੋਰ ਹੋ ਜਾਂਦੇ ਆ, ਸੋ ਇਹਦੇ ਨਾਲ ਮੋਟਾਪਾ ਸਾਡੇ ਆਉਣਾ ਰੁਕ ਜਾਂਦਾ ਏ। ਸੋ ਸੈਰ ਇੱਕ ਬਹੁਤ ਵਧੀਆ ਚੀਜ਼ ਆ ਸਾਨੂੰ ਰਿਲੈਕਸ ਕਰਨ ਲਈ, ਸਟ੍ਰੈਸ ਘਟਾਉਣ ਲਈ ਤੇ ਮੋਟਾਪੇ ਨੂੰ ਘੱਟ ਕਰਨ ਵਾਸਤੇ। ਸੋ ਸਾਥੀਓ, ਮਿੱਠੇ ਦੇ ਨਾਲ ਨਾਲ ਨਮਕ ਦਾ ਵੀ ਪਰਹੇਜ਼ ਕਰੋ, ਕਿਉਂਕਿ ਜਿਹੜਾ ਨਮਕ ਆ ਉਹਦੇ ਵਿੱਚ ਸੋਡੀਅਮ ਹੁੰਦਾ ਹੈ ਤੇ ਸੋਡੀਅਮ ਨਾਲ ਵੀ ਵਾਟਰ ਰਿਟੈਂਸ਼ਨ ਹੁੰਦੀ ਆ, ਸਰੀਰ 'ਚ ਪਾਣੀ ਜਮ੍ਹਾਂ ਹੁੰਦਾ ਏ, ਸੋਜਾਂ ਆਉਂਦੀਆਂ ਏ, ਮੋਟਾਪਾ ਵੱਧਦਾ ਏ।
ਸੋ ਜਿਹੜੀ ਇਹ ਜਾਣਕਾਰੀ ਆ, ਅੱਗੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਭੈਣ ਭਰਾਵਾਂ 'ਚ, ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ, ਫਾਇਦਾ ਲੈ ਸਕਣ ਘਰ ਬੈਠੇ। ਤੇ ਆਪਣਾ ਜਿਹੜਾ YouTube channel ਹੈ, ਇਹਨੂੰ ਸਬਸਕ੍ਰਾਈਬ ਕਰ ਲਿਓ। ਤੇ ਸਾਥੀਓ, ਇੱਕ ਹੋਰ ਛੋਟੀ ਜਿਹੀ ਰਿਕੁਐਸਟ ਆ ਵੀ ਮੈਂ ਦੋ ਗੀਤ ਕੀਤੇ ਸੀ, ਇੱਕ ਕਰਮ Song ਕੀਤਾ ਸੀਗਾ ਤੇ ਇੱਕ ਕੀਤਾ ਇਹ ਹਾਲਾਤ ਇਹ ਪੰਜਾਬ। ਸੋ ਇਹ ਦੋਵੇਂ ਗੀਤ ਇੱਕ ਚੰਗੀ ਸੇਧ ਦੇਣ ਵਾਲੇ ਗੀਤ ਹੈਗੇ ਆ। ਸੋ Dr Harman Zira music YouTube ਤੇ ਸਰਚ ਕਰੋ, ਇਹ ਦੋਵੇਂ ਗੀਤ ਤੁਹਾਨੂੰ ਮਿਲ ਜਾਣਗੇ। ਤਾਂ ਇਹਨਾਂ ਨੂੰ ਸੁਣੋ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਅੱਗੇ ਵੀ ਗਾਣੇ ਹੋਰ ਕਰਨ ਦਾ ਜਿਹੜਾ ਹੌਸਲਾ ਉਹ ਵਧੂਗਾ। ਸੋ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਜਾਜ਼ਤ ਦਿਓ, ਧੰਨਵਾਦ।